ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਿਹਾਗੜਾ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ। ਵਦ ਸੁਖ ਰੈਨੜੀਏ।
ਹਾਂਜੀ, ਇਹ ਜਿਹੜਾ ਮੰਗਲ ਹੈ ਦੋ ਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਆਇਆ, ਇੱਕ ਪਿੱਛੇ ਆਇਆ, ਇੱਕ ਇੱਥੇ। ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ।
ਵੱਧ ਸੁਖ ਰੈਨੜੀਏ ਪ੍ਰਿ ਪ੍ਰੇਮ ਲੱਗਾ।
ਵਾਦ ਪੋਲਾ ਹੀ ਬੋਲਣਾ ਹੈ, ਵਾਦ ਇੱਥੇ ਯਮਕ ਲਾ ਦੇਣੀ ਹੈ। ਸੁਖ ਰਹਿਨੜੀਏ, ਇੱਥੇ ਵਿਸਰਾਮ। ਪ੍ਰੈ ਪ੍ਰੇਮ ਲੱਗਾ।
ਵਦ ਸੁਖ ਰੈਨੜੀਏ ਪ੍ਰਿ ਪ੍ਰੇਮ ਲੱਗਾ, ਘਾਟ ਦੁਖ ਨੀਦੜੀਏ।
ਘਾਟ ਇੱਥੇ ਯਮਕ। ਦੁਖ ਨੀਦੜੀਏ।
ਘਾਟ ਦੁਖ ਨੀਦੜੀਏ ਪਰਸੋ ਸਦਾ ਪਗਾ।
ਪਗਾ ਪੋਲਾ ਹੀ ਉਚਾਰਨ ਕਰਨਾ।
ਪਾਗ ਧੂਰ ਬਾਂਛੋ ਸਦਾ ਜਾਚੋ, ਨਾਮ ਰਸ ਬੈ ਰਾਗਣੀ। ਪ੍ਰਿ ਰੰਗ ਰਾਤੀ ਸਹਿਜ ਮਾਤੀ, ਮਹਾ ਦੁਰਮਤ ਤਿਆਗਨੀ। ਗਹਿ ਭੁਜਾ ਲੀਨੀ ਪ੍ਰੇਮ ਭੀਨੀ, ਮਿਲਨ ਪ੍ਰੀਤਮ ਸੱਚ ਮੱਗਾ।
ਮੱਗਾ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਮਿਲਨ ਪ੍ਰੀਤਮ ਸੱਚ ਮੱਗਾ।
ਬਿਨਵੰਤ ਨਾਨਕ ਧਾਰ ਕਿਰਪਾ, ਰਹੋ ਚਰਣਹ ਸੰਗ ਲੱਗਾ।
ਰਹਾਉ ਚਰਣਹ ਸੰਗ ਲੱਗਾ।
ਮੇਰੀ ਸਖੀ ਸਹੇਲੜੀ ਹੋ, ਪ੍ਰਭ ਕੈ ਚਰਨ ਲੱਗਹਿ, ਮਨ ਪ੍ਰਿ ਪ੍ਰੇਮ ਘਣਾ।
ਹਾਂਜੀ, ਮਨ ਪਦ ਤੇ ਯਮਕ ਲਾ ਦੇਣੀ ਹੈ। ਮਨ ਪ੍ਰੈ ਪ੍ਰੇਮ ਘਣਾ।
ਹਰ ਕੀ ਭਗਤ ਮੰਗਹਿ, ਹਰ ਭਗਤ ਪਾਈਐ ਪ੍ਰਭ ਧਿਆਈਐ। ਜਾਇ ਮਿਲੀਐ ਹਰ ਜਨਾ, ਮਾਨ ਮੋਹ ਵਿਕਾਰ ਤਜੀਐ, ਅਰਪ ਤਾਨ ਧਨ ਇਹ ਮਨਾ। ਬੜ ਪੁਰਖ ਪੂਰਨ ਗੁਣ ਸੰਪੂਰਨ, ਭ੍ਰਮ ਭੀਤ ਹਰ ਹਰ ਮਿਲ ਭਗਹਿ।
ਭੱਗ ਹੈ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਵੱਡ ਪੁਰਖ ਪੂਰਨ ਗੁਣ ਸੰਪੂਰਨ, ਇੱਥੇ ਵਿਸਰਾਮ। ਭ੍ਰਮ ਭੀਤ ਹਰ ਹਰ ਮਿਲ ਭੱਗੈ ਹੈ।
ਬੜ ਪੁਰਖ ਪੂਰਨ ਗੁਣ ਸੰਪੂਰਨ, ਭ੍ਰਮ ਭੀਤ ਹਰ ਹਰ ਮਿਲ ਭਗਹਿ। ਬਿਨਵੰਤ ਨਾਨਕ ਸੁਣ ਮੰਤਰ ਸਖੀਏ, ਹਰ ਨਾਮ ਨਿਤ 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 ਜਪਹਿ।
ਹਾਂਜੀ, ਜਪ ਹੈ ਬੋਲਾ। ਹਰ ਨਾਮ ਨਿਤ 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 ਜਪ ਹੈ।
ਹਰ ਨਾਮ ਸੁਹਾਗਣੇ ਸਭ ਰੰਗ ਮਾਣੇ, ਹਰ ਨਾਰ ਸੁਹਾਗਣੇ ਸਭ ਰੰਗ ਮਾਣੇ।
ਰਾਂਡ ਨ ਬੈਸਈ।
ਰਾਂਡ ਨ ਬੈਸਈ।
ਰਾਂਡ ਨ ਬੈਸਈ ਪ੍ਰਭ ਪੁਰਖ ਚਰਾਣੇ, ਨਹਿ ਦੂਖ ਪਾਵੈ ਪ੍ਰਭ ਧਿਆਵੈ। ਧੰਨ ਤੇ ਵੱਡ ਭਾਗੀਆ। ਸੁਖ ਸਹਿਜ ਸੋਵਹਿ ਕਿਲ ਵੇਖ ਖੋਵਹਿ, ਨਾਮ ਰਸ ਰੰਗ ਜਾਗੀਆ।
ਇਹ ਠਮਕ ਧਿਆਨ ਨਾਲ ਲਾਉਣੀ ਹੈ। ਸੁਖ ਸਹਿਜ ਸੋਵਹਿ ਕਿਲ ਵਿਖ ਖੋਵਹਿ, ਇੱਥੇ ਵਿਸਰਾਮ। ਨਾਮ ਰਸ ਰੰਗ ਜਾਗੀਆ, ਰੰਗ ਪਦ ਤੇ ਠਹਿਰਾ ਦੇਣਾ, ਰੰਗ ਜਾਗੀਆ ਨਹੀਂ ਕਹਿਣਾ।
ਸੁਖ ਸਹਿਜ ਸੋਵਹਿ ਕਿਲ ਵੇਖ ਖੋਵਹਿ, ਨਾਮ ਰਸ ਰੰਗ ਜਾਗੀਆ। ਮਿਲ ਪ੍ਰੇਮ ਰਹਿਣਾ ਹਰ ਨਾਮ ਗਹਿਣਾ, ਪ੍ਰਿ ਬਚਨ ਮੀਠੇ ਭਾਣੇ। ਬਿਨਵੰਤ ਨਾਨਕ ਮਨ ਇੱਛ ਪਾਈ, ਹਰ ਮਿਲੇ ਪੁਰਖ ਚਿਰਾਣੇ। ਤਿਤ ਗ੍ਰਹਿ ਸੋਹਿਲੜੇ ਕੋਡ ਅਨੰਦਾ।
ਹਾਂਜੀ, ਸੋਹਿਲੜੇ ਤੇ ਵਿਸਰਾਮ ਲਾਉਣਾ ਹੈ। ਤਿਤ ਗ੍ਰਹਿ ਸੋਹਿਲੜੇ ਕੋਡ ਅਨੰਦਾ।
ਮਨ ਤਨ ਰਵ ਰਹਿਆ ਪ੍ਰਭ ਪਰਮਾਨੰਦਾ। ਹਰ ਕੰਤ ਅਨੰਤ ਦਇਆਲ ਸ੍ਰੀ ਧਰ, ਗੋਬਿੰਦ ਪਤਿਤ ਉਧਾਰਣੋ।
ਹਾਂ, ਗੋਬਿੰਦ ਪਦ ਤੇ ਯਮਕ ਜ਼ਰੂਰ ਲਾਉਣੀ ਹੈ। ਹਰ ਕੰਤ ਅਨੰਤ ਦਇਆਲ ਸ੍ਰੀ ਧਰ, ਗੋਬਿੰਦ ਪਤਿਤ ਉਧਾਰਨੋ।
ਪ੍ਰਭ ਕਿਰਪਾ ਧਾਰੀ ਹਰ ਮੁਰਾਰੀ, ਭੈ ਸਿੰਧ ਸਾਗਰ ਤਾਰਣੋ। ਜੋ ਸਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ।
ਹਾਂ, ਸੰਦਾ ਜਿਸ ਤਰ੍ਹਾਂ ਉਚਾਰਨ ਕੀਤਾ, ਦੱਦੇ ਨਾਲ ਉਚਾਰਨ ਕਰਨਾ, ਕਈ ਸੰਧਾ ਕਹਿ ਜਾਂਦੇ ਹਨ ਧੱਦੇ ਨਾਲ।
ਬਿਨਵੰਤ ਨਾਨਕ ਹਰ ਕੰਤ ਮਿਲਿਆ, ਸਦਾ ਕੇਲ ਕਰੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।